ਮੇਰੀ ਬੇਟੀ ਟਿਊਸ਼ਨ ਤੇ ਗਈ ਸੀ, ਮੈਂ ਉਹਨੂੰ ਟਿਊਸ਼ਨ ਤੋਂ ਲੈਣ ਆਈ ਸੀ। ਮੈਂ ਹਨੂਮਾਨ ਚੌਂਕ ਤੋਂ ਗੀਤਾ ਭਵਨ ਰੋਡ ਨੂੰ ਆਉਣਾ ਸੀ। ਸਿਟੀ ਹਾਰਟ, ਹਨੂਮਾਨ ਚੌਂਕ 'ਚ ਸਿਟੀ ਹਾਰਟ ਆ ਨਾ, ਉੱਥੇ ਮੇਰੀ ਦੋ ਜਣਿਆਂ ਨੇ ਚੇਨ ਲਾਹੀ ਹੈ। ਮੈਂ ਬੜਾ ਸ਼ੋਰ ਮਚਾਇਆ, ਮੇਰੀ ਚੇਨ ਲਾਹ ਲਈ, ਕੋ ਪਲੀਜ਼ ਕੋਈ ਫੜੋ, ਮੇਰੀ ਚੇਨ ਲਾਹ ਲਈ। ਮੈਂ ਉਹਨਾਂ ਨੂੰ ਫੋਲੋ ਕਰਦੀ ਰਹੀ। ਦੋ ਜਾਣੇ ਹੀ ਬਾਈਕ ਤੇ। ਪਿਛਲੇ ਵਾਲੇ ਨੇ ਮੈਨੂੰ ਗਨ ਦਿਖਾਈ ਹੈ ਔਰ ਬੜੀ ਦੇਰ ਮੈਨੂੰ ਗਨ ਦਿਖਾਉਂਦਾ ਰਿਹਾ, ਪਰ ਮੈਂ ਤਾਂ ਵੀ ਉਹਨਾਂ ਨੂੰ ਫੋਲੋ ਕਰਦੀ ਰਹੀ, ਮੈਂ ਡਰੀ ਨਹੀਂ। ਫਿਰ ਉਸ ਉਸ ਤੋਂ ਬਾਅਦ ਮੈਂ ਕਿੰਨੀ ਦੇਰ ਉਹਨਾਂ ਨੂੰ ਫੋਲੋ ਕਰਦੀ ਰਹੀ। ਉੱਥੇ ਇੱਕ ਮਨਿਆਰੀ ਦੀ ਦੁਕਾਨ ਹੈ, ਉੱਥੇ ਉਹਨਾਂ ਨੇ ਉਹਨਾਂ ਦੀ ਸਪੀਡ ਸਲੋ ਹੋਈ ਹੈ। ਫਿਰ ਨਾ ਉੱਥੇ ਕਿਸੇ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਫਿਰ ਕੰਟੀਨਿਊ ਸਪੀਡ ਕਰ ਲਈ ਆਪਣੀ ਬਾਈਕ, ਪਰ ਮੈਂ ਨਹੀਂ ਰੁਕੀ, ਮੈਂ ਉਹਨਾਂ ਨੂੰ ਫੋਲੋ ਕਰਦੀ ਰਹੀ। ਫਿਰ ਐ- ਇਸ ਵਾਲੀ ਗੀਤਾ ਭਵਨ ਰੋਡ ਤੇ ਆ ਕੇ ਬਹੁਤ ਸਪੀਡ ਤੇ ਮੈਂ ਉਹਨਾਂ ਨੇ ਕੰਟੀਨਿਊਸਲੀ ਮੈਨੂੰ ਗਨ ਦਿਖਾਉਂਦੇ ਰਹੇ, ਪਰ ਮੈਂ ਫਿਰ ਵੀ ਉਹਨਾਂ ਨੂੰ ਫੋਲੋ ਕਰਦੀ ਰਹੀ। ਫਿਰ ਉਸ ਤੋਂ ਬਾਅਦ ਕੋਈ ਮਤਲਬ ਅੱਗੇ ਨਹੀਂ ਆਇਆ। ਮੈਂ ਕਿੰਨੀ ਦੇਰ ਸ਼ੋਰ ਮਚਾਉਂਦੀ ਰਹੀ, ਪਲੀਜ਼ ਕੋਈ ਫੜੋ, ਮੇਰੀ ਚੇਨ ਹੀ ਲਾਹ ਲਈ।
ਮਤਲਬ ਗਨ ਕਰਕੇ ਕੋਈ ਅੱਗੇ ਨਹੀਂ ਆਇਆ?
ਗਨ ਦੇਖ ਕੇ ਕੋਈ ਅੱਗੇ ਨਹੀਂ ਆਇਆ, ਪਰ ਮੈਂ ਨਹੀਂ ਡਰੀ। ਮੇਰੀ ਐਕਟਿਵਾ ਉਹਨਾਂ ਦੀ ਬਾਈਕ ਦੇ ਨਾਲ ਵੱਜ ਗਈ, ਮੈਂ ਡਿੱਗ ਗਈ।
ਤੁਸੀਂ ਆਪ ਮਾਰਿਆ ਧੱਕਾ?
ਮੈਂ ਆਪ, ਮੈਂ ਜੇ ਭਈਆ ਮੈਂ ਡਿੱਗਦੀ ਨਾ, ਮੈਂ ਉਹਨਾਂ ਨੂੰ ਫੋਲੋ ਕਰਦੀ ਰਹਿੰਦੀ। ਗਨ ਦੇਖ ਕੇ ਤੇ ਕੀ ਡਰਨਾ ਸੀ, ਮੈਂ ਡਰੀ ਨਹੀਂ ਸੀ।